ਇੱਕ ਪਾਸੇ ਇਹ ਮਸ਼ਹੂਰ ਹੀਰਾ ਪਨੀਰ ਵਾਲੇ ਵੱਲੋਂ ਐਲਾਨ ਕਰ ਦਿੱਤਾ ਗਿਆ ਆਪਣੀ Facebook ਪੋਸਟ ਉੱਤੇ ਪਾ ਕੇ ਕਿ ਮੈਂ ਚੋਣਾਂ ਜ਼ਰੂਰ ਲੜਾਂਗਾ ਐਮਪੀ ਦੀਆਂ, ਤਾਂ ਦੂਸਰੇ ਪਾਸੇ ਨੀਟੂ ਸ਼ਟਰਾਂ ਵਾਲੇ ਇੱਥੇ ਪਹੁੰਚੇ ਨੇ ਅੰਮ੍ਰਿਤਸਰ ਦੇ ਵਿੱਚ, ਦਾਅਵਾ ਕਰਦੇ ਪਏ ਨੇ ਕਿ ਅੰਮ੍ਰਿਤਸਰ ਦੇ ਵਿੱਚ ਮੈਂ ਸੀਟ ਲੜਾਂਗਾ ਤੇ ਜਿੱਤ ਕੇ ਜਾਵਾਂਗਾ।
ਵਾਰਾਣਸੀ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ, ਇੱਥੇ ਤਿੰਨਾਂ ਜਗ੍ਹਾ ਤੇ ਖੜੇ, ਚਾਰਾਂ ਜਗ੍ਹਾ ਤੇ ਖੜੇ ਹੋ ਗਏ ਆ ਜੀ, ਤੇ ਬਿਲਕੁਲ ਟਿਕਟ ਸਾਡੀ ਪੱਕੀ ਆ। ਨਵਾਂ ਐਲਾਨ ਹੈ ਕਿ ਬਹੁਤ ਵੱਡਾ ਐਲਾਨ ਹੈ, ਇਹਨਾਂ ਚਾਰਾਂ ਸੀਟਾਂ ਦੇ ਉੱਤੇ ਜਿਹੜੇ ਖੜੇ ਆ ਬੰਦੇ, ਇੱਕ ਸੀਟ ਦੋ ਸੀਟਾਂ ਕੱਢ ਕੇ ਜ਼ਰੂਰ ਲੈ ਕੇ ਜਾਵਾਂਗੇ। ਜਦ ਵੋਟਰ ਇੱਧਰ ਉੱਧਰ ਜਾਂਦਾ ਵਾ ਤੇ ਮੰਤਰੀ ਹਿਲਦੇ ਆ, ਤੇ ਜਦ ਮੰਤਰੀ ਇੱਧਰ ਉੱਧਰ ਜਾਂਦੇ ਉਦੋਂ ਵੋਟਰ ਨਹੀਂ ਹਿਲਦੇ, ਉਦੋਂ ਸਪੋਰਟਰ ਨਹੀਂ ਹਿਲਦੇ। ਉਦੋਂ ਵੋਟਰ ਦਾ ਕਿੰਨਾ ਦਿਲ ਟੁੱਟਦਾ ਵਾ ਇਹ ਵੋਟਰ ਹੀ ਜਾਣਦਾ ਇੱਕ। ਜੇ ਇੱਧਰ ਉੱਧਰ ਹੋ ਸਕਦੇ ਆ ਤੇ ਤੁਸੀਂ ਵੀ ਇੱਧਰ ਉੱਧਰ ਹੋ ਸਕਦੇ ਹੋ। ਅੱਜ ਕੱਲ੍ਹ ਦੇ ਵੋਟਰ ਬਹੁਤ ਸਮਝਦਾਰ ਆ, ਤੇ ਜੇ ਤੁਸੀਂ ਰਾਜਨੀਤੀ ਤੁਸੀਂ ਵੀ ਕਰਨਾ ਚਾਹੁੰਦੇ ਹੋ ਤੇ ਵੋਟ ਇੱਧਰ ਪਾ ਦਿਓ, ਮਾਲ ਇੱਧਰ ਕਰ ਲਓ।
ਕੀ ਕੀ ਹੋਣਗੇ ਜੇ
ਮੁੱਦੇ ਨਹੀਂ ਦੱਸਣੇ, ਜੇ ਮੁੱਦੇ ਦੱਸਤੇ ਤੇ ਪਾਰਟੀਆਂ 'ਚ ਜਾਣਾ।
ਪਤਾ ਮੁੱਦਿਆਂ ਦਾ?
ਆਪਾਂ ਲਿਖ ਕੇ ਹਾਂ ਸਾਰਿਆਂ ਦਾ ਪਤਾ ਜੀ।
ਪੰਜਾਬ ਦੇ ਮੁੱਦਿਆਂ ਦਾ ਪਤਾ
ਮੈਂ ਅੰਮ੍ਰਿਤਸਰ ਦੇ ਵਿੱਚ ਘੁੰਮਦਾ ਪਿਆ, ਇੱਕ ਮਹੀਨਾ ਲਗਾਤਾਰ ਇੱਥੇ ਘੁੰਮਣਾ, ਹੁਣ ਪੱਕਾ ਹੀ ਇੱਥੇ ਅੰਮ੍ਰਿਤਸਰ ਡੇਰਾ ਲਾ ਲਿਆ ਤੇ ਮੈਂ ਅੱਜ ਹਾਰ ਜਿੱਤ ਬਾਕੀ ਜਨਤਾ ਕਰੇਗੀ।
ਦੋਸਤੋ, ਇਸ ਵਾਰ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਨੇ, ਮੁਕਾਬਲਾ ਰੋਮਾਂਚਿਕ ਰਹੇਗਾ ਕਿਉਂਕਿ ਬਹੁਤ ਆਜ਼ਾਦ ਉਮੀਦਵਾਰ ਵੀ ਖੜੇ ਹੋਏ ਨੇ। ਇੱਕ ਪਾਸੇ ਇਹ ਮਸ਼ਹੂਰ ਹੀਰਾ ਪਨੀਰ ਵਾਲੇ ਵੱਲੋਂ ਐਲਾਨ ਕਰ ਦਿੱਤਾ ਗਿਆ ਆਪਣੀ Facebook ਪੋਸਟ ਉੱਤੇ ਪਾ ਕੇ ਕਿ ਮੈਂ ਚੋਣਾਂ ਜ਼ਰੂਰ ਲੜਾਂਗਾ ਐਮਪੀ ਦੀਆਂ, ਤਾਂ ਦੂਸਰੇ ਪਾਸੇ ਨੀਟੂ ਸ਼ਟਰਾਂ ਵਾਲੇ ਇੱਥੇ ਪਹੁੰਚੇ ਨੇ ਅੰਮ੍ਰਿਤਸਰ ਦੇ ਵਿੱਚ, ਦਾਅਵਾ ਕਰਦੇ ਪਏ ਨੇ ਕਿ ਅੰਮ੍ਰਿਤਸਰ ਦੇ ਵਿੱਚ ਮੈਂ ਸੀਟ ਲੜਾਂਗਾ ਤੇ ਜਿੱਤ ਕੇ ਜਾਵਾਂਗਾ।
ਬਿਲਕੁਲ ਜੀ, ਮੈਂ ਪਹਿਲਾਂ ਰੱਬ ਦਾ ਨਾਮ ਲਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਜੀ ਸਭ ਨੂੰ ਜੀ। ਔਰ ਹਾਲੇਲੂਇਆ, ਗੌਂਸ ਪਾਕ ਖੁਸ਼ੀਆਂ ਦਾ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸੱਚ ਦਰਬਾਰ, ਜੈਕਾਰਾ ਭੋਲੇ ਭੰਡਾਰੀ ਦਾ, ਬੋਲ ਸਤਿਗੁਰੂ ਮਹਾਰਾਜ ਕੀ ਜੈ। ਦੇਖੋ ਜੀ, ਪਹਿਲੀ ਗੱਲ ਤੇ ਇਹ ਆ ਕਿ ਵਾਰਾਣਸੀ, ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ, ਇੱਥੇ ਤਿੰਨਾਂ ਜਗ੍ਹਾ ਤੇ ਖੜੇ, ਚਾਰਾਂ ਜਗ੍ਹਾ ਤੇ ਖੜੇ ਹੋ ਗਏ ਆ ਜੀ, ਤੇ ਬਿਲਕੁਲ ਟਿਕਟ ਸਾਡੀ ਪੱਕੀ ਆ। ਨਵਾਂ ਐਲਾਨ ਹੈ ਕਿ ਬਹੁਤ ਵੱਡਾ ਐਲਾਨ ਹੈ, ਇਹਨਾਂ ਚਾਰਾਂ ਸੀਟਾਂ ਦੇ ਉੱਤੇ ਜਿਹੜੇ ਖੜੇ ਆ ਬੰਦੇ, ਇੱਕ ਸੀਟ ਦੋ ਸੀਟਾਂ ਕੱਢ ਕੇ ਜ਼ਰੂਰ ਲੈ ਕੇ ਜਾਵਾਂਗੇ।
ਹਾਰਾਂਗੇ ਤੇ ਨਹੀਂ?
ਹਾਰਾਂਗੇ ਨਹੀਂ, ਜਿੱਤਾਂਗੇ ਭਾਜੀ। ਜੇ ਮੰਨ ਲਓ ਹਾਰੇ ਵੀ ਚੰਡੀਗੜ੍ਹ ਵਿੱਚ ਆਪਣਾ ਸਾਰੇ ਜਗ੍ਹਾ ਤਕਰੀਬਨ ਜਿੰਨੇ ਬੰਦੇ।
ਮੇਰਾ ਸਵਾਲ ਹੈ ਕਿ ਫਿਰ ਕਮੀਜ਼ ਤੇ ਨਹੀਂ ਪਾੜਨੀ ਪਏਗੀ?
ਨਹੀਂ ਨਹੀਂ ਜੀ, ਐਤਕੀ ਕੁਝ ਵੱਖਰਾ ਹੀ ਹੋਊਗਾ। ਦੁਨੀਆ ਦੇ ਵਿੱਚ ਅਸੀਂ ਐਸੀ ਚੀਜ਼ ਲੈ ਕੇ ਆ ਰਹੇ ਐਂਡ ਕਰਾਉਣ ਵਾਸਤੇ ਕਿ ਦੁਨੀਆ ਸਾਨੂੰ ਆਪਣੇ ਵੋਟ ਪਾਏਗੀ, ਕਿਉਂਕਿ ਜਦ ਵੋਟਰ ਇੱਧਰ ਉੱਧਰ ਜਾਂਦਾ ਵਾ ਤੇ ਮੰਤਰੀ ਹਿਲਦੇ ਆ, ਤੇ ਜਦ ਮੰਤਰੀ ਇੱਧਰ ਉੱਧਰ ਜਾਂਦੇ ਉਦੋਂ ਵੋਟਰ ਨਹੀਂ ਹਿਲਦੇ, ਉਦੋਂ ਸਪੋਰਟਰ ਨਹੀਂ ਹਿਲਦੇ। ਉਦੋਂ ਵੋਟਰ ਦਾ ਕਿੰਨਾ ਦਿਲ ਟੁੱਟਦਾ ਵਾ ਇਹ ਵੋਟਰ ਹੀ ਜਾਣਦਾ ਇੱਕ, ਠੀਕ ਹੈ ਨਾ? ਜਿਹੜੇ ਲੀਡਰ ਇੱਧਰ ਉੱਧਰ ਜਾਂਦੇ ਪਏ ਆ, ਉਹਨਾਂ ਨੂੰ ਵੋਟਰ ਵੀ ਇੱਧਰ ਉੱਧਰ ਜਾ ਸਕਦੇ। ਇਹਨਾਂ ਕੋ ਖਾ ਖੂ, ਮੈਂ ਕਹਿੰਦਾ ਇੱਕ ਮਿੰਟ, ਇਹਨਾਂ ਕੋ ਨਾ ਜੋ ਮਿਲਦਾ ਲੈ ਲੂ ਕੇ ਵੋਟ ਇੱਧਰ ਪਾ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਜੇ ਇੱਧਰ ਉੱਧਰ ਹੋ ਸਕਦੇ ਆ ਤੇ ਤੁਸੀਂ ਵੀ ਇੱਧਰ ਉੱਧਰ ਹੋ ਸਕਦੇ ਹੋ। ਅੱਜ ਕੱਲ੍ਹ ਦੇ ਵੋਟਰ ਬਹੁਤ ਸਮਝਦਾਰ ਆ, ਤੇ ਜੇ ਤੁਸੀਂ ਰਾਜਨੀਤੀ ਤੁਸੀਂ ਵੀ ਕਰਨਾ ਚਾਹੁੰਦੇ ਹੋ ਤੇ ਵੋਟ ਇੱਧਰ ਪਾ ਦਿਓ, ਮਾਲ ਇੱਧਰ ਕਰ ਲਓ, ਕੋਈ ਚੱਕਰ ਨਹੀਂ, ਕੋਈ ਗੱਲਬਾਤ ਨਹੀਂ, ਕਿਸੇ ਨੇ ਪੁੱਛਣਾ ਨਹੀਂ।
ਕਿਹੜਾ ਮਾਲ?
ਪੈਸੇ ਪੂਸੇ ਜੋ ਮਿਲੂਗਾ ਤੁਹਾਨੂੰ, ਜਬ ਸਭ ਕੁਝ ਮਿਲੂਗਾ, ਜੋ ਕੁਝ ਤੁਹਾਨੂੰ ਮਿਲਦਾ ਪਿਆ ਹੱਬਾ ਭੱਦਾ ਦਾ ਸਾਹਮਣੇ ਦੀ ਗੱਲ ਕਰੋ, ਕਿਉਂਕਿ ਦੱਸਣਾ ਤੁਸੀਂ ਅੰਦਰ ਜਾ ਕੇ ਬਟਨ ਦੱਬਣਾ ਯਾਰ, ਤੁਹਾਡਾ ਕਿਸੇ ਨੇ ਕੀ ਕਰ ਲੈਣਾ, ਨਾ ਮੈਂ ਕਰਨਾ ਨਾ ਉਹਨੇ ਕਰਨਾ। ਖਾਓ ਕਿਤੋਂ ਵੀ, ਨਜ਼ਾਰੇ ਲੁੱਟੋ, ਵੋਟ ਪਾ ਦਿਓ ਬਸ।
ਅੱਛਾ ਨੀਟੂ ਜੀ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ, ਤੁਸੀਂ ਜਿੰਨੀ ਵਾਰੀ ਵੀ ਇਲੈਕਸ਼ਨ ਤੇ ਖਲੋਤੇ ਜੇ, ਜਿੰਨੀ ਵਾਰੀ, ਮੇਰਾ ਸਵਾਲ ਤਾਂ ਸੁਣ ਲਓ, ਜਿੰਨੀ ਵਾਰੀ ਇਲੈਕਸ਼ਨ ਤੇ ਖਲੋਤੇ ਜੇ, ਸਭ ਤੋਂ ਜ਼ਿਆਦਾ ਵੋਟ ਕਿਹੜੀ ਜਗ੍ਹਾ ਤੇ ਖਲੋ ਕੇ ਤੁਹਾਨੂੰ ਪਈ ਸੀ?
ਭਾਈ ਜਿੱਤੇ ਆ। ਹਾਂ
ਕਦੋਂ ਤੁਹਾਨੂੰ ਵੋਟ ਸਭ ਤੋਂ ਜ਼ਿਆਦਾ ਪਈ?
ਦੇਖੋ, ਸਤਾਈ ਕੈਂਡੀਡੇਟ ਸੀ ਜਲੰਧਰ ਜਦ ਕੀ ਪੰਜਵੇਂ ਨੰਬਰ ਤੇ ਆਇਆ ਜੀ ਮੈਂ, ਪੰਤਾਲੀ ਸੌ ਨੜਿਨਵੇਂ ਵੋਟਾਂ
ਕਿੰਨੀ ਵੋਟ ਪਈ ਸੀ? ਪੰਤਾਲੀ ਸੌ ਨੜਿਨਵੇਂ ਵੋਟਾਂ ਪੈ ਗਈਆਂ ਸਨ।
ਪੈ ਗਈਆਂ ਸੀ।
ਤਾਂ ਉਸ ਤੋਂ ਬਾਅਦ ਫਿਰ ਉਸ ਤੋਂ ਘੱਟ
ਨਹੀਂ, ਹਜੇ ਹੁਣ ਸ਼ੁਰੂਆਤ ਆ ਸਾਡੀ।
ਸ਼ੁਰੂਆਤ ਆ।
ਹੁਣ ਦੇਖੋ ਸਾਰੀ ਸੀਟਾਂ ਆਪਾਂ ਜਿੱਤਣੀਆਂ, ਜਿਹੜਾ ਮਰਜ਼ੀ ਸਾਹਮਣੇ ਆ ਜੇ, ਮੈਂ ਕਿਹਾ ਉਹਨੂੰ ਹਰਾ ਕੇ ਛੱਡਾਂਗੇ।
ਅੱਛਾ, ਮੁੱਦੇ ਕੀ ਮੁੱਦੇ ਕੀ ਕੀ ਹੋਣਗੇ ਜਿੱਤਣ ਤੋਂ ਬਾਅਦ?
ਲੋਕੀ ਮੁੱਦੇ ਨਹੀਂ ਨਾ ਦੱਸਣੇ, ਜੇ ਮੁੱਦੇ ਦੱਸਤੇ ਤੇ ਪਾਰਟੀਆਂ 'ਚ ਜਾਣਾ।
ਪਤਾ ਮੁੱਦਿਆਂ ਦਾ ਕਿ ਨਹੀਂ?
ਆਪਾਂ ਲਿਖ ਕੇ, ਹਾਂ ਸਾਰਿਆਂ ਦਾ ਪਤਾ ਜੀ, ਮੈਂ ਨਹੀਂ ਦੱਸਣਾ।
ਪੰਜਾਬ ਦੇ ਮੁੱਦਿਆਂ ਦਾ ਪਤਾ? ਦੱਸੋ ਫਿਰ ਥੋੜਾ ਜਿਹਾ ਦੱਸ।
ਮੇਨ ਨਸ਼ਾ ਵਾ, ਕਾਰੋਬਾਰ ਵਾ, ਸੀਗਾ ਸਿਸਟਮ ਸਾਰਾ ਹਿੱਲਿਆ ਪਿਆ ਵਾ, ਮਹਿੰਗਾਈ ਨੇ ਲੱਕ ਤੋੜਿਆ ਪਿਆ ਵਾ, ਕੋਈ ਸਾਡੀ ਨਹੀਂ ਸੁਣਦਾ ਪਿਆ, ਤੇ ਇਸ ਕਰਕੇ ਸਾਨੂੰ ਇਲੈਕਸ਼ਨ ਜਾਣਾ ਪਿਆ। ਔਰ ਮੈਂ ਗੱਲ ਇਹ ਕਹਿਣਾ ਚਾਹੁੰਦਾ, ਜੇ ਇਹ ਪਲਟੀ ਮਾਰ ਸਕਦੇ ਇੱਧਰ ਉੱਧਰ ਤੇ ਵੋਟਰ ਕਿਉਂ ਨਹੀਂ ਮਾਰ ਸਕਦੇ? ਇਹ ਵੋਟ ਦਾ ਵੋਟ ਵਾਲੇ ਨਾਲ ਤੇ ਕੋਈ ਗੁਨਾਹ ਨਹੀਂ ਹੈਗਾ। ਉਹਨੂੰ ਕਹਿੰਦੇ ਬਟਨ ਦੱਬੋ, ਬਟਨ ਦੱਬੋ, ਕਿਉਂ ਬਟਨ ਦੱਬੇ ਤੁਹਾਡਾ? ਉਹ ਉਹ ਬਟਨ ਦੱਬੇ ਮੇਰਾ, ਪਾਰਟੀ ਤੁਹਾਡੇ ਕੋਲ ਲਵੇ, ਖਾਵੇ ਪੀਏ ਤੁਹਾਡੇ ਕੋਲ, ਬਟਨ ਮੇਰਾ ਦੱਬੇ।
ਬਟਨ ਤੁਹਾਡਾ ਦੱਬਿਆ ਜਾਏਗਾ, ਪਰ ਪੰਜਾਬ ਦੇ ਲੋਕ ਇਹ ਕਹਿੰਦੇ ਨੇ ਕਿ ਨੀਟੂ ਸ਼ਟਰ ਵਾਲੇ ਨੂੰ ਪਤਾ ਤੇ ਹੋਵੇ ਕਿ ਜਿੱਤਣ ਤੋਂ ਬਾਅਦ ਕਰਨਾ ਕੀ ਆ, ਕਰਨਾ ਕੀ ਜਿੱਤਣ ਤੋਂ ਬਾਅਦ ਪਤਾ ਹੈਗਾ।
ਹਾਂ, ਤੇ ਉਹ ਪਤਾ, ਸਾਰਾ ਕੁਝ ਪਤਾ ਵਾ, ਸਾਰਾ ਕੁਝ। ਮੈਂ ਹਜੇ ਨਹੀਂ ਦੱਸਣਾ ਜੀ, ਮੈਂ ਮੈਂ ਤੁਹਾਨੂੰ ਡਿਕਲੇਅਰ ਕਰ ਦਊਂਗਾ।
ਸਾਰੇ ਜਿਹੜੇ ਜਿਹੜੇ ਉਮੀਦਵਾਰ ਖਲੋਤੇ ਨੇ ਉਹ ਦੱਸਦੇ ਨੇ ਕਿ ਅਸੀਂ ਇਸ ਮੁੱਦੇ ਉੱਤੇ ਚੋਣ ਲੜਾਂਗੇ।
ਭਾਜੀ ਭਾਜੀ ਠੀਕ ਆ ਭਾਜੀ, ਮੇਰੀ ਫਾਈਲ ਹੋ ਲੈਣ ਦਿਓ ਕਨਫਰਮ, ਮੈਂ ਤੁਹਾਨੂੰ ਪੂਰੇ ਡਿਟੇਲ ਲਿਖ ਕੇ ਦੇ ਦੂੰਗਾ ਕਿ ਆ ਮੇਰੇ ਸਾਹਮਣੇ।
ਨਹੀਂ, ਉਧਰ ਪਤਾ ਸਾਨੂੰ ਪੰਜਾਬ ਦੇ ਮੁੱਦੇ ਕੀ ਹੈ?
ਬਿਲਕੁਲ ਪੰਜਾਬ ਦੇ ਮੇਨ ਮੁੱਦਾ ਨਸ਼ਾ,
ਨਸ਼ਾ ਤੇ ਹਰ ਕੋਈ ਕਹਿੰਦਾ, ਹੋਰ ਕੀ ਕੀ ਮੁੱਦੇ ਨੇ?
ਕਾਰੋਬਾਰ ਹੈ ਨਹੀਂਗਾ, ਮਹਿੰਗਾਈ ਇੰਨੀ ਆ ਕਿ ਜਿੱਥੇ ਬੰਦਾ ਜਾਂਦਾ ਹਰ ਜਗ੍ਹਾ ਤੇ ਬੰਦਾ ਪਰੇਸ਼ਾਨ ਆ। ਔਰ ਇੱਥੇ ਇੰਨੀ ਇੰਨਾ ਕੀ ਪਰੇਸ਼ਾਨ ਹੋਇਆ ਕਿ ਬੰਦਾ ਕਿ ਅੱਜ ਦੇ ਯੁੱਗ ਦੇ ਵਿੱਚ ਜੀਣਾ ਵੀ ਸਾਡਾ ਦੁਸ਼ਵਾਰ ਹੋਇਆ ਪਿਆ।
ਅੱਛਾ, ਅੰਮ੍ਰਿਤਸਰ ਦੇ ਵਿੱਚ ਖਲੋਣ ਜਾ ਰਹੇ ਜੀ, ਅੰਮ੍ਰਿਤਸਰ ਦਾ ਪਤਾ ਤੁਹਾਨੂੰ ਕੀ ਕੀ ਹੋਏਗਾ ਅੰਮ੍ਰਿਤਸਰ?
ਭਾਜੀ ਹੁਣ ਅੰਮ੍ਰਿਤਸਰ ਦੇ ਵਿੱਚ ਘੁੰਮਦਾ ਪਿਆ, ਇੱਕ ਮਹੀਨਾ ਲਗਾਤਾਰ ਇੱਥੇ ਘੁੰਮਣਾ ਮੈਂ, ਹੁਣ ਪੱਕਾ ਹੀ ਇੱਥੇ ਅੰਮ੍ਰਿਤਸਰ ਡੇਰਾ ਲਾ ਲਿਆ ਤੇ ਮੈਂ ਹਾਰ ਜਿੱਤ ਬਾਕੀ ਜਨਤਾ ਕਰੇਗੀ।
ਕੂੜੇ ਦਾ ਡੰਪ ਦਾ ਪਤਾ ਕਿਹੜੀ ਸਾਈਡ ਤੇ ਆ?
ਨਹੀਂ, ਹਜੇ ਨਹੀਂ ਪਤਾ। ਮੈਂ ਇੱਕ ਵਾਰੀ ਪਹਿਲੀ ਵਾਰ ਆਇਆ ਸੀ ਜਦੋਂ ਮੇਰਾ ਉਹ ਪੰਗਾ ਪਿਆ ਸੀ ਆਟੋ ਵਾਲੇ ਨਾਲ, ਠੀਕ ਆ, ਦੂਜੀ ਵਾਰੀ ਹੁਣ ਆਇਆ ਮੈਂ ਭਾਜੀ, ਪਰ ਮੈਂ ਹਿੰਮਤ ਨਹੀਂ ਹਾਰਿਆ।
ਨਾਲੇ ਨਾਲੇ ਦਾ ਪਤਾ ਕਿੱਧਰਲੀ ਸਾਈਡ?
ਇੱਕ ਵਾਰੀ ਜੋ ਹੋ ਗਿਆ ਹੋ ਗਿਆ, ਹੁਣ ਜੋ ਕੁਝ ਹੋਏਗਾ ਜਨਤਾ ਸਾਹਮਣੇ ਹੋਏਗਾ। ਇਹ ਨਹੀਂ ਹੋਏਗਾ ਕਿ ਮੈਂ ਕੋਈ ਬਾਹਰੋਂ ਆਇਆ, ਕਿ ਪਾਕਿਸਤਾਨ ਤੋਂ ਆਇਆ ਕਿ ਵੋਟ ਲੜਨ ਵਾਸਤੇ, ਨਹੀਂ, ਪੰਜਾਬ ਦਾ ਬਾਸ਼ਿੰਦਾ ਵਾਂ, ਪੰਜਾਬ ਚੋਂ ਹੀ ਆਇਆ, ਪੰਜਾਬ ਦੇ ਮੁੱਦੇ ਮੇਰੇ ਮੁੱਦੇ ਆ। ਜਿਹੜੇ ਪਾਰਟੀਆਂ ਪੂਰਟੀਆਂ ਬਦਲਦੇ ਛਦਲਦੇ ਹੈਗੇ ਆ, ਹੁਣ ਉਹਨਾਂ ਤੋਂ ਤੁਸੀਂ ਵੀ ਚੁਕੰਨੇ ਹੋ ਜਾਓ।
ਤੁਹਾਨੂੰ ਕਦੀ ਆਫਰ ਆਈ ਕਿਸੇ ਪਾਰਟੀ ਤੋਂ?
ਆਈ ਜਾਵੇ ਕੋਈ ਗੱਲ ਨਹੀਂ, ਆ ਜਾਵੇ ਕੋਈ ਗੱਲ ਨਹੀਂ, ਨਹੀਂ ਦੱਸਣਾ,
ਆਈ ਹੈ ਕਿ ਨਹੀਂ? ਅੱਜ ਵੀ ਨਹੀਂ ਆਈ ਹੈ ਕਿ ਨਹੀਂ? ਆਈ ਨਹੀਂ ਇਹਦਾ ਮਤਲਬ।
ਨਹੀਂ ਦੱਸਣਾ ਨਹੀਂਗਾ। ਇੱਕ ਪਾਰਟੀ ਹੋਵੇ ਤਾਂ ਦੱਸਾਂ। ਇੱਥੇ ਤਾਂ ਰੋਜ਼ ਰੋਜ਼ ਇੱਥੇ ਇੱਥੇ ਤਾਂ ਰੋਜ਼ ਸਵੇਰੇ ਸਵੇਰੇ ਉੱਠਦੇ ਫੋਨ ਆਉਂਦੇ ਆ।
ਉਹਨਾਂ ਨੇ ਇਹ ਨਹੀਂ ਕਿਹਾ ਕਿ ਉਹਨਾਂ ਨੇ। ਅੱਛਾ, ਹਰ ਵਾਰੀ ਦੀ ਇਲੈਕਸ਼ਨ ਤੇ ਖਲੋਂਦੇ ਕਿਤੇ ਪੈਸੇ ਲੈ ਕੇ ਬਹਿ ਤੇ ਨਹੀਂ ਜਾਂਦੇ ਵੀ ਹਰ ਵਾਰੀ ਆਪੇ ਆਪੇ ਬਹਿ ਜਾਂਦੇ?
ਭਾਜੀ ਸੁਣੋ, ਜੇ ਮੈਂ ਪੈਸੇ ਲੈ ਕੇ ਬੈਠਾ ਹੁੰਦਾ ਤੇ ਮੈਂ ਦੌੜ ਜਾਣਾ ਸੀਗਾ। ਮੈਂ ਅਕਸਰ ਹਾਰ ਜਿੱਤ ਦਾ ਫੈਸਲਾ ਪੂਰਾ ਜਨਤਾ ਨੂੰ ਦਿਖਾਉਣਾ ਵੀ ਹਾਰ ਗਿਆ ਕਿ ਜਿੱਤਿਆ, ਤੇ ਇਸ ਕਰਕੇ ਤੁਸੀਂ ਮੇਰੀ ਜਿਹੜੀ ਵਾਈਟ ਆ ਖੁੱਲ੍ਹ ਕੇ ਕਰ ਦਿਓ ਵੀ ਆ ਗਿਆ, ਬਸ ਆ ਗਿਆ, ਹੁਣ ਨੀਟੂ ਸ਼ਟਰਾਂ ਵਾਲਾ ਆ ਗਿਆ।
ਰਾਮਲੀਲਾ ਰਾਮਲੀਲਾ ਮੈਦਾਨ 'ਚ ਕਿਉਂ ਗਏ ਸੀ?
ਭਾਜੀ ਤੁਸੀਂ ਸਾਰਾ ਕੁਝ ਛੱਡੋ, ਤੁਸੀਂ ਮੈਦਾਨ ਦੀ ਗੱਲ ਕਰੋ। ਜਿਹੜੇ ਬਾਹਰ ਖੇਡਦੇ ਪਏ ਨਾ, ਉਹਨਾਂ ਨੂੰ ਕਹੋ ਤੁਸੀਂ ਅੰਦਰ ਵੜ ਖੇਡੋ। ਬਾਹਰਲੇ ਖੇਡਣ ਦਾ ਤੇ ਅੰਦਰਲੇ ਖੇਡਣ ਦਾ ਦੇਖੋ, ਜਿੱਦਾਂ ਦੋ ਭਲਵਾਨ ਲੜਦੇ ਆ, ਜਿਹੜਾ ਅੰਦਰਲਾ ਲੜ ਰਿਹਾ ਨਾ ਉਹਨੂੰ ਪੁੱਛੋ ਕਿੱਦਾਂ ਲੜ ਰਿਹਾ, ਠੀਕ ਆ।
ਅੰਦਰ ਕਿਤੇ ਵੜਨ?
ਬਾਹਰ ਵਾਲੇ ਦੇਖਣ ਨੂੰ ਮਜ਼ਾ ਆਉਂਦਾ ਕਿ ਨਹੀਂ ਆਉਂਦਾ ਬਾਅਦ ਦੀ ਗੱਲਾਂ, ਪਰ ਮੇਰਾ ਜਿਹੜਾ ਐਲਾਨ ਆ ਬਹੁਤ ਵੱਡਾ
ਇੱਕ ਵਾਰੀ ਤੁਸੀਂ ਵੜੇ ਸੀ ਖਾੜੇ ਦੇ ਵਿੱਚ ਅੰਦਰ, ਬਾਂਹ ਟੁੱਟ ਗਈ ਸੀ।
ਭਾਜੀ, ਉਹ ਤੇ ਉਹ ਤੇ ਬਾਅਦ ਦੀਆਂ ਗੱਲਾਂ। ਹੁਣ ਹੁਣ ਜਿਹੜਾ ਨਵੇਂ ਤਰੀਕੇ ਨਾਲ ਆਏ ਆ ਉਹਦੇ ਤਰੀਕੇ ਨਾਲ ਦੇਖੋ, ਹਾਂ, ਹੁਣ ਤੁਸੀਂ ਦੇਖਿਓ ਬਈ ਇੱਕਦਮ ਭੱਠੀ ਭੱਗੀ ਪਈ ਆ, ਹੀਰਾ ਪਨੀਰ ਵਾਲਾ ਵੀ ਨਹੀਂ ਟਿਕੇਗਾ ਅੱਗੇ।
ਬਿਲਕੁਲ ਬਿਲਕੁਲ।